ਖਾਸ ਐਡਾ ਮੁੱਦੇ ਨਹੀਂ ਕਿ ਸਮੇਂ ਦੇ ਹਿਸਾਬ ਨਾਲ ਮੁੱਦੇ ਬਦਲਦੇ ਰਹਿੰਦੇ ਆ।
ਕਿਵੇਂ ਦਾ ਸਰਪੰਚ ਹੋਣਾ ਚਾਹੀਦਾ?
ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ। ਚੋਣ ਹੋ ਰਹੀ ਹੈ, ਕਿਸੇ ਕਾਰਨਾਂ ਕਰਕੇ ਪਹਿਲਾਂ ਲੇਟ ਹੋ ਗਈ ਸੀ, ਹੁਣ ਹੋ ਰਹੀ ਹੈ ਚੋਣ। ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ। ਚੋਣ ਹੋ ਰਹੀ ਹੈ, ਕਿਸੇ ਕਾਰਨਾਂ ਕਰਕੇ ਪਹਿਲਾਂ ਲੇਟ ਹੋ ਗਈ ਸੀ, ਹੁਣ ਹੋ ਰਹੀ ਹੈ ਚੋਣ।
ਕਿਹੋ ਜਿਹੇ ਮੁੱਦੇ ਰਹਿ ਗਏ ਤੁਹਾਡੇ ਪਿੰਡ ਦੇ?
ਮੁੱਦੇ ਪਾਣੀ ਦੇ ਜੀ, ਪਾਣੀ ਤੇ ਹੋਰ ਕੋਈ ਖਾਸ ਐਡਾ ਮੁੱਦੇ ਨਹੀਂ ਕਿ ਸਮੇਂ ਦੇ ਹਿਸਾਬ ਨਾਲ ਮੁੱਦੇ ਬਦਲਦੇ ਰਹਿੰਦੇ ਆ।
ਕਿਵੇਂ ਦਾ ਸਰਪੰਚ ਹੋਣਾ ਚਾਹੀਦਾ?
ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ, ਕੋਈ ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕੀਤੇ ਜਾਣ।
ਚੋਣ ਹੋ ਰਿਹਾ ਜੀ, ਚੋਣ ਕਹਿੰਦੇ ਨਿਰਪੱਖ ਹੋਣੀ ਚਾਹੀਦੀ, ਕੋਈ ਭੇਦਭਾਵ ਨਾ ਰੱਖੇ। ਸਰਪੰਚ ਵੀ ਜਿਹੜਾ ਬਿਲਕੁਲ ਭੇਦਭਾਵ ਰੱਖਣ ਵਾਲਾ ਨਹੀਂ ਬਣਨਾ ਚਾਹੀਦਾ। ਕੋਈ ਵੀ ਪਾਰਟੀ, ਸਾਰੀ ਪਾਰਟੀ ਤੋਂ ਉੱਠ ਕੇ। ਪਿੰਡ ਪਿੰਡ ਦੇ ਬਹੁਤ ਮੁੱਦੇ ਆ ਜੀ।
ਕਿਹੜੇ ਮੁੱਦੇ ਤੁਹਾਡੇ ਪਿੰਡ ਦੇ ਮੇਨ?
ਪਿੰਡ ਦੇ ਮੇਨ ਮੁੱਦਾ ਤੇ ਸਾਡਾ ਪਿੰਡ ਦਾ ਛੱਪਰ ਆ ਜੀ, ਜਿਹੜਾ ਕਿ ਘਰਾਂ ਦਾ ਪ- ਜਾਂ ਛੱਪਰ, ਘਰਾਂ ਦਾ ਪਾਣੀ ਜਿਹੜਾ ਚ ਘਰਾਂ 'ਚ ਹੀ ਜਾਂਦਾ, ਛੱਪੜ ਦੇ ਵਿੱਚ ਨਹੀਂ ਜਾਂਦਾ। ਛੱਪੜ ਦੀ ਖੁਦਾਈ ਹੋਣੀ ਚਾਹੀਦੀ ਹੈ। ਦੂਜਾ ਸਾਡੇ ਸਕੂਲ ਦਾ ਕੋਈ ਵਿਕਾਸ ਹੋਣਾ ਚਾਹੀਦਾ ਜਿਸ ਤਰ੍ਹਾਂ ਸਾਡੇ ਉਤਸ਼ਾਹ ਬਹੁਤ ਹੈ ਜੀ ਵੋਟਰਾਂ 'ਚ।
ਵੋਟਰਾਂ 'ਚ ਕਿੰਨਾ ਕੁ ਉਤਸ਼ਾਹ ਹੈ? ਬੰਦ ਆ ਤੇ ਕੀ ਕੀ
ਡਿਊਟੀ ਚੋਣ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਜਿਹੜੀ ਵਧੀਆ ਤਰੀਕੇ ਨਾਲ ਹੀ ਚੱਲ ਰਹੀ ਆ ਤੇ ਇਹਦੇ ਵਿੱਚ ਮੁਲਾਜ਼ਮਾਂ ਦੀ ਸਭ ਤੋਂ ਵੱਧ ਜ਼ਿਆਦੀ ਅਹਿਮ ਯੋਗਦਾਨ ਆ ਤੇ ਜ਼ਿਆਦਾ ਮੁਲਾਜ਼ਮ ਲਾਏ ਹੋਏ ਆ।
ਲਾਅ ਐਂਡ ਆਰਡਰ the compliance
law and order the Puri ਕੰਪਲੇਸ ਕੀਤੀ ਜਾਂਦੀ ਆ ਤੇ ਸੁਰੱਖਿਆ ਪ੍ਰਬੰਧ ਵੀ ਵਧੀਆ ਤੇ ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਕਰਦੇ ਕਿ ਕੋਈ ਹੁੱਲੜਬਾਜ਼ੀ ਨਾ ਕਰਨ, ਆਪਣੇ ਆਰਾਮ ਨਾਲ ਸ਼ਾਂਤਮਈ ਮਾਹੌਲ ਨਾਲ ਵਧੀਆ ਤਰੀਕੇ ਨਾਲ ਵੋਟਾਂ ਪਾਉਣ, ਕੋਈ ਕਿਸੇ ਕਿਸੇ ਨਾਲ ਟਸਰਬਾਜ਼ੀ ਨਾ ਕਰੇ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਹੁਣ ਕੋਲ?
ਲੋਕਾਂ 'ਚ ਹੁਣ ਸਵੇਰ ਅੱਠ ਵਜੇ ਤੋਂ ਹੀ ਵੋਟਾਂ ਪਾਉਣ ਲਈ ਲੋਕ ਆ ਰਹੇ ਆ ਤੇ ਬੜੇ ਪਿਆਰ ਨਾਲ ਆਪਣੀਆਂ ਵੋਟਾਂ ਪਾ ਕੇ ਜਾ ਰਹੇ ਆ।
ਚੋਣ ਹੋ ਰਹੀ ਹੈ, ਕਿਸੇ ਕਾਰਨਾਂ ਕਰਕੇ ਪਹਿਲਾਂ ਲੇਟ ਹੋ ਗਈ ਸੀ, ਹੁਣ ਹੋ ਰਹੀ ਹੈ ਚੋਣ।
ਕਿਹੋ ਜਿਹੇ ਮੁੱਦੇ ਰਹਿ ਗਏ ਤੁਹਾਡੇ ਪਿੰਡ ਦੇ?
ਮੁੱਦੇ ਪਾਣੀ ਦੇ ਜੀ, ਪਾਣੀ ਤੇ ਹੋਰ ਕੋਈ ਖਾਸ ਐਡਾ ਮੁੱਦੇ ਨਹੀਂ ਕਿ ਸਮੇਂ ਦੇ ਹਿਸਾਬ ਨਾਲ ਮੁੱਦੇ ਬਦਲਦੇ ਰਹਿੰਦੇ ਆ।
ਕਿਵੇਂ ਦਾ ਸਰਪੰਚ ਹੋਣਾ ਚਾਹੀਦਾ?
ਸਰਪੰਚ ਨਿਰਪੱਖ ਹੋਵੇ, ਜੇਕਰ ਕਿਸੇ ਨਾ ਕਿਸੇ ਨੂੰ ਕੋਈ ਮਤਲਬ ਨਾ ਹੋਵੇ, ਹਰ ਇੱਕ ਵਾਸਤੇ ਬਰਾਬਰ ਹੋਵੇ, ਕੋਈ ਬਿਨਾਂ ਭੇਦਭਾਵ ਤੋਂ ਸਾਰਿਆਂ ਦੇ ਕੰਮ ਕੀਤੇ ਜਾਣ।
ਚੋਣ ਹੋ ਰਿਹਾ ਜੀ, ਚੋਣ ਕਹਿੰਦੇ ਨਿਰਪੱਖ ਹੋਣੀ ਚਾਹੀਦੀ, ਕੋਈ ਭੇਦਭਾਵ ਨਾ ਰੱਖੇ। ਸਰਪੰਚ ਵੀ ਜਿਹੜਾ ਬਿਲਕੁਲ ਭੇਦਭਾਵ ਰੱਖਣ ਵਾਲਾ ਨਹੀਂ ਬਣਨਾ ਚਾਹੀਦਾ। ਕੋਈ ਵੀ ਪਾਰਟੀ, ਸਾਰੀ ਪਾਰਟੀ ਤੋਂ ਉੱਠ ਕੇ। ਪਿੰਡ ਪਿੰਡ ਦੇ ਬਹੁਤ ਮੁੱਦੇ ਆ ਜੀ।
ਕਿਹੜੇ ਮੁੱਦੇ ਤੁਹਾਡੇ ਪਿੰਡ ਦੇ ਮੇਨ?
ਪਿੰਡ ਦੇ ਮੇਨ ਮੁੱਦਾ ਤੇ ਸਾਡਾ ਪਿੰਡ ਦਾ ਛੱਪਰ ਆ ਜੀ, ਜਿਹੜਾ ਕਿ ਘਰਾਂ ਦਾ ਪ- ਜਾਂ ਛੱਪਰ, ਘਰਾਂ ਦਾ ਪਾਣੀ ਜਿਹੜਾ ਚ ਘਰਾਂ 'ਚ ਹੀ ਜਾਂਦਾ, ਛੱਪੜ ਦੇ ਵਿੱਚ ਨਹੀਂ ਜਾਂਦਾ। ਛੱਪੜ ਦੀ ਖੁਦਾਈ ਹੋਣੀ ਚਾਹੀਦੀ ਹੈ। ਦੂਜਾ ਸਾਡੇ ਸਕੂਲ ਦਾ ਕੋਈ ਵਿਕਾਸ ਹੋਣਾ ਚਾਹੀਦਾ ਜਿਸ ਤਰ੍ਹਾਂ ਸਾਡੇ ਉਤਸ਼ਾਹ ਬਹੁਤ ਹੈ ਜੀ ਵੋਟਰਾਂ 'ਚ।
ਵੋਟਰਾਂ 'ਚ ਕਿੰਨਾ ਕੁ ਉਤਸ਼ਾਹ ਹੈ? ਬੰਦ ਆ ਤੇ ਕੀ ਕੀ
ਡਿਊਟੀ ਚੋਣ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਡਿਊਟੀ ਜਿਹੜੀ ਵਧੀਆ ਤਰੀਕੇ ਨਾਲ ਹੀ ਚੱਲ ਰਹੀ ਆ ਤੇ ਇਹਦੇ ਵਿੱਚ ਮੁਲਾਜ਼ਮਾਂ ਦੀ ਸਭ ਤੋਂ ਵੱਧ ਜ਼ਿਆਦੀ ਅਹਿਮ ਯੋਗਦਾਨ ਆ ਤੇ ਜ਼ਿਆਦਾ ਮੁਲਾਜ਼ਮ ਲਾਏ ਹੋਏ ਆ।
ਲਾਅ ਐਂਡ ਆਰਡਰ the compliance
law and order the Puri ਕੰਪਲੇਸ ਕੀਤੀ ਜਾਂਦੀ ਆ ਤੇ ਸੁਰੱਖਿਆ ਪ੍ਰਬੰਧ ਵੀ ਵਧੀਆ ਤੇ ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਵੋਟਰਾਂ ਨੂੰ ਕੀ ਅਪੀਲ ਕਰੋਗੇ?
ਵੋਟਰਾਂ ਨੂੰ ਅਪੀਲ ਕਰਦੇ ਕਿ ਕੋਈ ਹੁੱਲੜਬਾਜ਼ੀ ਨਾ ਕਰਨ, ਆਪਣੇ ਆਰਾਮ ਨਾਲ ਸ਼ਾਂਤਮਈ ਮਾਹੌਲ ਨਾਲ ਵਧੀਆ ਤਰੀਕੇ ਨਾਲ ਵੋਟਾਂ ਪਾਉਣ, ਕੋਈ ਕਿਸੇ ਕਿਸੇ ਨਾਲ ਟਸਰਬਾਜ਼ੀ ਨਾ ਕਰੇ।
ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈ ਹੁਣ ਕੋਲ?
ਲੋਕਾਂ 'ਚ ਹੁਣ ਸਵੇਰ ਅੱਠ ਵਜੇ ਤੋਂ ਹੀ ਵੋਟਾਂ ਪਾਉਣ ਲਈ ਲੋਕ ਆ ਰਹੇ ਆ ਤੇ ਬੜੇ ਪਿਆਰ ਨਾਲ ਆਪਣੀਆਂ ਵੋਟਾਂ ਪਾ ਕੇ ਜਾ ਰਹੇ ਆ।